ਹੈਲੋ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। Welcome ਆ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Mehreen Boutique ਦੇ ਉੱਤੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਹਾਂ ਨਵੇਂ-ਨਵੇਂ ਬਹੁਤ ਹੀ ਸੋਹਣੇ ਹੈਂਡ ਵਰਕ ਦੇ ਡਿਜ਼ਾਈਨ, ਜੋ ਕਿ ਸਿਲਕ ਵੈਲਵਟ ਦੇ ਉੱਤੇ ਤੇ ਕ੍ਰਸ਼ ਟਿਸ਼ੂ ਦੇ ਉੱਤੇ ਬਣੇ ਹੋਏ ਆ। ਬਹੁਤ ਹੀ ਪਿਆਰੇ ਸੂਟ ਆ ਤੇ ਕਸਟਮਰ ਇਹਨਾਂ ਸੂਟਸ ਦੀ ਬਾਰ-ਬਾਰ ਡਿਮਾਂਡ ਕਰ ਰਹੇ ਆ, ਕਿਉਂਕਿ ਬਹੁਤ ਹੀ ਸੋਹਣਾ ਵਰਕ ਆ ਤੇ ਬਹੁਤ ਹੀ ਸੋਹਣਾ ਸਟੱਫ ਯੂਜ਼ ਕੀਤਾ ਹੋਇਆ। ਆਓ ਦੇਖਦੇ ਹਾਂ ਇਹਨਾਂ ਸੂਟਾਂ ਦੀ ਫਾਈਨਲ ਲੁੱਕ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਆਪਣੇ ਪੇਜ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਹਾਂਜੀ, ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ, ਜਿਸ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਇਹਨਾਂ ਸੂਟਾਂ ਦੀ ਫਾਈਨਲ ਲੁੱਕ। ਹਾਂਜੀ, ਫਸਟ ਸੂਟ ਤੁਸੀਂ ਚੈੱਕ ਕਰ ਸਕਦੇ ਹੋ, ਸਿਲਕ ਵੈਲਵਟ ਦੇ ਉੱਤੇ ਬਹੁਤ ਹੀ ਪਿਆਰਾ ਗ੍ਰੀਨ ਕਲਰ ਨਾਲ ਕੰਬੀਨੇਸ਼ਨ ਦੇਖ ਕੇ ਆਪਾਂ ਬਰਾਊਨ ਨੂੰ ਬਹੁਤ ਹੀ ਸੋਹਣਾ ਰੈਡੀ ਹੋਇਆ। ਆਰਮਸ ਬਹੁਤ ਸੋਹਣੀਆਂ, ਨੈਕ ਬਹੁਤ ਸੋਹਣਾ ਬਣਿਆ ਹੋਇਆ। ਸਲਵਾਰ ਦੇ ਉੱਤੇ ਵੀ ਆਪਾਂ ਇੱਕ ਇੱਕ ਫਲਾਵਰ ਬਣਾ ਕੇ ਇਸ ਨੂੰ ਬਹੁਤ ਹੀ ਸੋਹਣਾ ਡਿਜ਼ਾਈਨ ਕੀਤਾ ਹੈ। ਦੇਖ ਸਕਦੇ ਹੋ ਤੁਸੀਂ ਕਿੰਨੀ ਸਫਾਈ ਨਾਲ। ਤੁਸੀਂ ਇਸ ਨੂੰ ਕਿਸੇ ਵੀ ਕਲਰ ਵਿੱਚ ਰੈਡੀ ਕਰਵਾ ਸਕਦੇ ਹੋ। ਪੂਰਾ ਸ਼ਾਈਨ ਵਾਲਾ ਸਿਲਕ ਵੈਲਵਟ ਦਾ ਸਟੱਫ ਆ ਤੇ ਬਹੁਤ ਹੀ ਪਿਆਰਾ ਬਣ ਕੇ ਰੈਡੀ ਹੋਇਆ ਹੋਇਆ ਸੂਟ ਆ ਆਪਣਾ। ਤੇ ਕਸਟਮਰ ਦੀ ਇਹ ਸੂਟਾਂ ਦੇ ਲਈ ਬਾਰ-ਬਾਰ ਡਿਮਾਂਡ ਆ ਰਹੀ ਹੈ, ਕਿਉਂਕਿ ਸੂਟ ਬਹੁਤ ਹੀ ਸੋਹਣੇ ਬਣੇ ਹੈ ਸਰਦੀਆਂ ਵਿੱਚ ਪਾਉਣ ਵਾਸਤੇ। ਕੋਈ ਵੀ ਪਾਰਟੀ ਵੇਅਰ ਫੰਕਸ਼ਨ ਵਾਸਤੇ ਆਪਣੇ ਲਈ ਆਪਣੇ ਕੋਲ ਰੈਡੀ ਹੈ ਇਹ ਵਾਲਾ ਸੂਟ। ਹਾਂਜੀ, ਨੈਕਸਟ ਆਪਣਾ ਸੂਟ ਹੈ ਜੀ, ਇਹ ਆਪਣਾ ਕ੍ਰਸ਼ ਟਿਸ਼ੂ ਦਾ ਲਾਈਟ ਕਲਰ ਦਾ ਸ਼ੇਡ ਆ, ਜਿਸ ਦੇ ਉੱਤੇ ਰਾਇਲ ਬਲੂ ਕਲਰ ਨਾਲ ਆਪਾਂ ਵਰਕ ਕੀਤਾ, ਨਾਲ ਗੋਲਡਨ ਕਲਰ ਦਾ ਟੱਚ ਦੇ ਕੇ। ਇਸ ਦੀਆਂ ਆਰਮਸ ਹੈ, ਸੇਮ ਹੀ ਇਸ ਦੀ ਸਲਵਾਰ ਰੈਡੀ ਹੋਈ ਹੈ। ਸਲਵਾਰ ਦੇ ਉੱਤੇ ਵੀ ਆਪਾਂ ਇਸ ਤਰ੍ਹਾਂ ਹੀ ਵਰਕ ਕੀਤਾ ਤੇ ਆਰਮਸ ਉੱਤੇ ਵੀ, ਤੇ ਸ਼ਰਟ ਦੇ ਉੱਪਰ ਆਪਾਂ ਬੂਟੀਆਂ ਪਾਈਆਂ। ਦੇਖ ਸਕਦੇ ਹੋ ਤੁਸੀਂ ਕਿੰਨੀ ਕੋਲ ਤੋਂ ਕਿੰਨੀ ਸਫਾਈ ਨਾਲ ਆਪਣਾ ਵਰਕ ਹੋਇਆ ਸਲਵਾਰ ਦੇ ਪੌਂਚਾਂ ਦੇ ਉੱਤੇ ਤੇ ਆਰਮਸ ਉੱਤੇ ਵੀ ਸੇਮ ਇਸੇ ਤਰ੍ਹਾਂ ਦਾ, ਤੇ ਸ਼ਰਟ ਦੇ ਉੱਤੇ ਆਪਾਂ ਇਦਾਂ ਦੀ ਬੂਟੀ ਲਗਾਈ ਹੈ, ਰਾਇਲ ਬਲੂ ਕਲਰ ਨਾਲ ਫਲਾਵਰ ਪਾਏ ਆ ਬਹੁਤ ਹੀ ਸੋਹਣੇ ਸਾਰੀ ਸ਼ਰਟ ਦੇ ਉੱਤੇ ਆ, ਫਰੰਟ ਤੇ ਬੈਕ ਸਾਈਡ ਤੇ। ਤੁਸੀਂ ਵੀ ਰੈਡੀ ਕਰਵਾ ਸਕਦੇ ਹੋ ਜੀ।